ਕਿਸਾਨਾਂ ਦੇ ਹੱਕ ਦੀ ਖੇਤੀ ਹੈ, ਘੱਟ ਸਮਾਂ ਲੈਂਦੀ ਹੈ, ਵੱਧ ਪੈਦਾਵਾਰ।
ਹੂੰ ਹੂੰ। ਉਹ ਕੀ ਕਰਦਾ ਫਿਰਦਾ ਇੱਥੇ ਖਾਲਸਾ?
ਤੂੰ ਦੱਸ ਯਾਰ, ਕੀ ਟਿੰਡੇ ਲੈਣੇ ਆ?
ਯਾਰ ਬਾਈ ਮੈਂ ਤਾਂ ਊਂ ਆਇਆ, ਕਦੋਂ ਪੁੱਛਦਾਗਾ।
ਨਹੀਂ ਨਹੀਂ, ਮੈਂ ਤੂੰ ਪੁੱਛੇ ਵੀ ਕੀ ਕਰਦਾ ਫਿਰ, ਤੂੰ ਟਿੰਡੇ ਲੈਣੇ ਆ ਮੇਰੇ ਤੋਂ?
ਮੈਂ ਟਿੰਡੇ ਹੀ ਲੈਣ ਆਇਆ।
ਅੱਛਾ, ਟਿੰਡੇ ਲੈਣੀ ਆ, ਫਿਰ ਆਪਾਂ ਟਿੰਡੇ ਦੇ ਖੇਤ 'ਚ ਹੀ ਖੜੇ ਆ।
ਹਾਂ। ਅੱਛਾ, ਇਹ ਟਿੰਡਿਆਂ ਦਾ ਖੇਤ ਹੀ ਹੈ?
ਹਾਂ, ਟਿੰਡਿਆਂ ਦਾ ਖੇਤ ਹੀ ਹੈ ਇਹ।
ਇਹ ਟਿੰਡਿਆਂ ਦਾ ਖੇਤ ਹੈ, ਠੀਕ ਹੈ ਯਾਰ।
ਇਹਨਾਂ ਨੂੰ ਕਹਿ ਦਿੰਦੇ ਆ ਤੂੰ ਟਿੰਡੇ ਲੈਣੇ ਆ।
ਅੱਛਾ, ਇਹ ਆਪਣੇ ਤਾਂ ਮਾਲਵੇ ਦਾ ਕਹਿ ਦਿੰਦੇ ਆ ਇਹਨੂੰ ਟਿੰਡੋ ਟਿੰਡੇ, ਤੇ ਇੱਕ ਯਾਰ ਉਧਰ ਕੱਦੂ ਕਹਿੰਦੇ ਇਹਨੂੰ।
ਟਿੰਡੇ, ਹਾਂ। ਚੱਪਣ ਕੱਦੂ ਕਹਿੰਦੇ ਇਹਨੂੰ।
ਹਾਂ, ਇਹ ਕੀ ਚੱਕਰ ਹੈ?
ਇਹ ਨਾ ਏਰੀਏ ਦੇ ਹਿਸਾਬ ਨਾਲ ਬੋਲੀਆਂ ਬਦਲਦੀਆਂ ਰਹਿੰਦੀਆਂ, ਕੋਈ ਚੱਪਣ ਟਿੰਡੋ ਕਹਿ ਦਿੰਦਾ, ਕੋਈ ਚੱਪਣ ਕੱਦੂ ਕਹਿ ਦਿੰਦਾ।
ਹਾਂ ਹਾਂ, ਤੇ ਭੋਗ ਤੇ ਵੀ ਐਂ ਹੋਈ।
ਤੇ ਹਾਂ, ਤੇ ਕੋਈ ਜਿਵੇਂ ਹੁਣ ਆਪਣੇ ਆਪਾਂ ਜਿਹੜਾ ਮਾਲਵੇ ਵਾਲੇ ਦੇਸੀ ਜੱਟੂ ਟਿੰਡੇ ਕਹਿ ਦਿੰਦੇ ਆ, ਸਿੱਧੇ ਟਿੰਡੇ ਕਹਿ ਦਿੰਦੇ ਆ।
ਹਾਂ, ਟਿੰਡੇ ਕਹੇ ਨੇ, ਸਿੱਧੇ ਟਿੰਡੇ ਕਹੇ ਨੇ।
ਹਾਂ।
ਉਹ ਕਹਿੰਦਾ ਬਾਈ ਕੱਦੂ ਬਹੁਤ ਸੋਹਣੇ ਆ, ਕਿਤੇ ਗੇੜਾ ਕੱਢਣ ਆਏ ਸੀਗੇ ਰਿਸ਼ਤੇਦਾਰ ਆਪਣੇ, ਤੇ ਉਹ ਤੈਨੂੰ ਮੈਂ ਜਿੱਦੇ ਕਿਹਾ ਸੀ, ਮੈਂ ਕਿਹਾ ਬੀ ਪਏ ਕੱਦੂਆਂ, ਤੂੰ ਕਿਹਾ ਕੱਦੂਆਂ ਦਾ ਵਾਧੂ ਆ, ਤੇ ਆਪਾਂ ਉਹਨਾਂ ਨੂੰ ਦੂਜੇ ਹੀ ਦੇ ਦਿੱਤੇ ਕੱਦੂਆਂ ਵਾਲੇ।
ਹੂੰ। ਹਾਂ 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 ਹਾਂ। ਦੇਸੀ ਕੱਦੂ ਵਾਲੇ ਟਿੰਡੇ ਲੈਣੇ ਉਹਨਾਂ ਨੇ,
ਆਹ ਉਹ
ਟਿੰਡੇ ਲੈਣੇ ਸੀ।
ਉਹਨਾਂ ਨੇ ਟਿੰਡੇ ਲੈਣੇ ਸੀਗੇ।
ਅੱਛਾ।
ਬਾਅਦ ਚ ਕਿਹਾ, ਮੈਂ ਕਿਹਾ ਵੀ ਤੁਸੀਂ ਕੱਦੂ ਕਿਹਾ, ਫਿਰ ਉਹ ਦਿਮਾਗ ਮੇਰਾ ਕੰਮ ਕੀਤਾ ਵੀ ਕੱਦੂ ਤਾਂ ਹੈ ਹੀ ਨਹੀਂ ਲੱਗੇ, ਕਿੱਥੇ ਵੇਖਿਆ ਇਹ, ਇਹਨੂੰ ਵੇਖ ਕੇ ਆਏ ਸੀ।
ਹਾਂ ਹਾਂ, ਕੱਦੂ ਤਾਂ ਹੈ ਨਹੀਂ। ਹਾਂ, ਇਹਨੂੰ ਵੇਖ ਕੇ ਹੀ ਜਾ ਭੁਲੇਖਾ ਹੀ ਰਹਿ ਗਿਆ।
ਲੈ ਵੀ ਇਹ ਟਿੰਡੇ ਆ, ਕੱਦੂ ਆ, ਕੁਛ ਵੀ ਆ, ਪਰ ਇਹ ਬੰਬ ਕੱਢੀ ਤੁਰੇ ਆਉਂਦੇ ਆ। ਤੇ ਜੇ ਹੁਣ ਚੰਗੀ ਖੇਤੀ ਇਹਦੀ ਹੋ ਜੇ ਟਾਈਮ ਸਿਰ, ਹਨਾ ਗੁਰਿੰਦਰ, ਤੇ ਮੈਂ ਲਾ ਵੀ ਫਿਰ ਕੱਦੂ ਕੱਦੂ ਕਰਾ ਦਿੰਦੇ ਇਹ।
ਹਾਂ, ਇਹ ਤਾਂ ਬਈ ਇਹ ਵੈਸੇ ਤਾਂ ਕਿਸਾਨਾਂ ਦੇ ਹੱਕ ਦੀ ਖੇਤੀ ਹੈ, ਘੱਟ ਸਮਾਂ ਲੈਂਦੀ ਹੈ, ਵੱਧ ਪੈਦਾਵਾਰ।
ਹੂੰ ਹੂੰ ਹੂੰ।
ਪਰ ਜੇ ਇਹਨੂੰ ਸਮਝਿਆ ਜਾਵੇ ਤੇ ਇਹਨੂੰ ਵਾਇਰਸ ਜ਼ਿਆਦਾ ਪੈਂਦਾ ਕਰਕੇ ਇਹਦੇ ਨੁਕਸਾਨ ਹੇਠ ਵੀ ਆ ਜਾਂਦੇ ਆ।
ਅੱਛਾ।
ਮਤਲਬ ਵੀ ਜੇ ਇਹ ਤੇ ਸਹੀ ਦੇਖਭਾਲ ਹੋਵੇ ਨਾ, ਇਹ ਖੇਤਾਂ ਦੇ ਖੇਤ ਖਾਲੀ ਵੀ ਪੈ ਜਾਂਦੇ ਆ।
ਹੂੰ। ਇਹ 'ਚ ਕੀ ਬਿਮਾਰੀ ਪੈਂਦੀ ਹੈ ਜਿਵੇਂ ਹੁਣ ਤਾਂ ਪੂਰਾ ਸੋਹਣਾ ਇਹ?
ਇਹਦੇ 'ਚ ਤੁਹਾਨੂੰ ਮੰਨ ਲਾ ਵੀ ਤੁਸੀਂ ਆਏ ਆ ਵੀ ਆਹ ਸੋਹਣਾ ਲੱਗ ਰਿਹਾ ਤੁਹਾਨੂੰ, ਖੇਤ ਵੀ ਬਹੁਤ ਸੋਹਣਾ ਲੱਗਦਾ, ਪਰ ਇਹਦੇ 'ਚ ਮੇਰੇ 3% ਵਾਇਰਸ ਪੈ ਚੁੱਕਿਆ ਸੀਗਾ।
ਹਾਂ। ਹੂੰ।
ਜਿਵੇਂ ਹਾਂ, ਇਹ ਤੋਂ ਪਹਿਲਾਂ, ਜਿਵੇਂ ਕਿ ਉਹ ਬੂਟਾ ਖੜਾ,
ਇਹ ਪਹਿਲਾਂ? ਅੱਛਾ, ਉਹ ਜਿਹੜਾ ਕੋਈ ਝੁੰਡ ਮੁੰਡ ਜਿਹਾ ਹੋ ਗਿਆ।
ਇਹ ਸਾਰੇ ਦਾ ਸਾਰਾ ਖੇਤ ਐਂ ਹੋ ਜਾਂਦਾ ਹੁੰਦਾ।
ਹੂੰ।
ਜਿਵੇਂ ਮੰਨ ਲਓ ਤੁਹਾਨੂੰ 1-2% ਦਿਖ ਜਾਣਗੇ, 3%।
ਸੁੰਗੜਨ ਜੇ ਲੱਗ ਜਾਂਦਾ। ਠੀਕ ਆ। ਅੱਛਾ, ਸਾਰੇ ਦਾ ਸਾਰਾ ਵੀ ਹੋ ਸਕਦਾ ਇਹ?
ਇਹ ਜੇਕਰ ਕਈ ਕਿਸਾਨ ਭਰਾ ਜਦੋਂ ਅਣਗਹਿਲੀ ਕਰ ਦਿੰਦੇ ਆ, ਇਹ ਸਾਰੇ ਦਾ ਸਾਰਾ ਹੋ ਜਾਂਦਾ।
ਹੂੰ। ਸਾਰੇ ਦਾ ਸਾਰਾ ਹੋ ਜਾਂਦਾ। ਤੇ ਇਹ ਬੀ ਕਿਹੜਾ ਬਾਈ?
ਹਾਂ, ਇਹ ਕਿੰਗਲਾ ਬਾਈ, ਨੋਬਲ ਦਾ।
ਨੋਵਲ ਦਾ।
ਹਾਂ,
ਤੇ ਕਿੰਨਾ ਜਿਹੜਾ ਹੈਗਾ ਬਈ ਇਹ ਲੱਗਿਆ ਏਰੀਆ ਹੁਣ ਤੇਰੇ ਕੋਲ ਜਿਹੜਾ?
ਇਹ 1.5 ਕਿੱਲਾ ਮੇਰੇ ਕੋਲ ਇੱਥੇ ਇੱਥੇ।
1.5 ਕਿੱਲਾ, ਠੀਕ ਹੈ।
ਹਾਂਜੀ।
ਤੇ ਜਿਹੜੀ ਇਹਦੀ ਉਹ ਹੈਗੀ ਆਹ ਬਿਜਾਈ ਲਾ ਲਓ, ਕਦੋਂ ਲੱਗ ਜਾਂਦੇ ਇਹ?
ਇਹਦਾ ਸਹੀ ਟਾਈਮ ਤਾਂ ਬਈ ਸਤੰਬਰ 'ਚ ਸ਼ੁਰੂ ਹੋ ਜਾਂਦਾ।
ਸਤੰਬਰ ਦੇ ਵਿੱਚ।
ਹਾਂ, ਵੈਸੇ ਤਾਂ ਦੋ ਵਾਰੀ ਲੱਗਦਾ, ਇੱਕ ਸਤੰਬਰ 'ਚ ਵੀ ਲੱਗਦਾ ਤੇ ਇੱਕ ਹੁਣ ਦਸੰਬਰ 'ਚ ਵੀ ਲੱਗਦਾ।
ਹੂੰ। ਵੈਰਾਈਟੀ ਅੱਡੋ ਅੱਡ ਅੱਡੋ ਅੱਡ ਹੁੰਦੀਆਂ ਮੌਸਮ ਦੇ ਹਿਸਾਬ ਨਾਲ।
ਵੈਰਾਈਟੀਆਂ ਅੱਡੋ ਅੱਡ ਮੌਸਮ ਦੇ ਹਿਸਾਬ ਨਾਲ, ਤੇ ਇੱਕ ਇਹ ਗਾਂਹ ਫਿਰ ਫਰਵਰੀ 'ਚ ਵੀ ਲੱਗੂਗਾ।
ਠੀਕ ਆ। ਹੁਣ ਬਾਈ ਕੀ ਰੇਟ ਚੱਲੀ ਜਾਂਦਾ ਇਹ?
ਹੁਣ ਇਹਦਾ ਰੇਟ ਬਈ ਵੇਖੋ ਵੇਖ ਆ, ਕਈਆਂ ਮੰਡੀਆਂ ਤੇ 12 13, ਕਈਆਂ ਤੇ 15, ਕਈਆਂ ਤੇ 18।
ਕਿੱਥੋਂ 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 ਕੁ ਤੱਕ ਵੱਧ ਸਕਦਾ ਬਈ ਜੇ ਸਹੀ ਰੇਟ ਮਿਲੇ ਤਾਂ ਇਹਦਾ?
ਬਾਕੀ ਇਹਦਾ ਰੇਟ ਤਾਂ ਬਈ ਪਿਛਲੀ ਵਾਰ ਤਾਂ 40 45 ਤੱਕ ਵੀ ਵੇਚਿਆ ਸੀਗਾ, ਤੇ ਐਤਕੀ ਰੇਟ ਇਹਦਾ ਬਹੁਤ ਡਾਊਨ ਆ।
ਹੂੰ। ਡਾਊਨ ਆ।
ਹਾਂ, ਡਾਊਨ ਚੱਲ ਰਿਹਾ, ਕਿਉਂਕਿ ਕੱਚੇ ਸੌਦੇ, ਇਹਦਾ ਰੇਟ ਤਾਂ ਕੋਈ ਪੱਕਾ ਨਹੀਂ ਹੈਗਾ, ਕੱਲ੍ਹ ਨੂੰ ਵੱਧ ਵੀ ਸਕਦਾ, ਕੱਲ੍ਹ ਨੂੰ ਘੱਟ ਵੀ ਸਕਦਾ।
ਠੀਕ ਹੈ। ਰੇਟ ਦਾ ਪੱਕਾ ਪਤਾ ਨਹੀਂ। ਘੱਟ ਤੋਂ ਘੱਟ ਵੀ ਜੇ ਵੇਖ ਗਏ ਤਾਂ ਕਿੰਨੀ ਕਮਾਈ ਦੇ ਜਾਂਦਾ ਕਿੱਲੇ ਚੋਂ? ਜਮਾਂ ਹੀ ਘੱਟ ਤੋਂ ਘੱਟ ਜੇ ਰੇਟ ਜਿਵੇਂ 12 13 ਤੁਸੀਂ ਕਹਿੰਦੇ, ਘੱਟ ਤੋਂ ਘੱਟ
ਇਹ ਐਂ ਹੈ ਬਈ, ਇਹਦੀ ਕਮਾਈ ਹੈ ਮੰਨ ਲਓ ਵੀ 70 80 ਹਜ਼ਾਰ ਦਾ ਤਾਂ ਵੱਧ ਤੋਂ ਵੱਧ ਹੀ ਹੁੰਦਾ।
ਵੱਧ ਤੋਂ ਵੱਧ ਹੀ ਹੁੰਦਾ।
ਹਾਂ, ਹੈ ਵੀ।
ਹੈਵੀ ਚੀਜ਼ ਹੈ ਵੀ ਕਿਲੋ 'ਚ ਹਨਾ ਚੜ੍ਹ ਜਾਂਦੀ ਹੈ ਨਾ।
ਹਾਂ ਹਾਂ
ਠੀਕ ਹੈ। ਤੇ ਇਹਦੀ ਸਾਂਭ ਸੰਭਾਲ ਵਾਸਤੇ ਬਈ ਜੇ ਗੱਲ ਕਰੀਏ ਕੀ, ਜਿਵੇਂ ਹੁਣ ਤੁਸੀਂ ਆਹ ਰੋਗ ਤਾਂ ਦੱਸ ਹੀ ਦਿੱਤਾ, ਤੇ ਇਹਦੇ ਬਾਰੇ ਕੀ ਸਪਰੇਅ ਵਗੈਰਾ ਜਾਂ ਕੋਈ ਕਰਨੀ ਪਵੇ ਆਪਾਂ ਨੂੰ ਕਰਨੀ?
ਹਾਂ। ਸਾਂਭ ਸੰਭਾਲ ਦੇ ਵਿੱਚ ਤਾਂ ਬਈ ਇਹ ਜੇ ਮਤਲਬ ਹੁਣ ਅੱਜ 19 ਦਸੰਬਰ ਹੋ ਗਈ ਹੈ, ਇਹ 'ਚ ਠੰਡ ਤੋਂ ਬਚਾਉਣ ਲਈ ਪਾਣੀ ਦਾ ਖਾਸ ਧਿਆਨ ਰੱਖਣਾ ਪੈਂਦਾ, ਪਾਣੀ ਲਾਉਣਾ ਪੈਂਦਾ।
ਪਾਣੀ ਲਾਉਣਾ ਪੈਂਦਾ। ਕਿੰਨੇ ਦਿਨਾਂ ਤੋਂ ਪਾਣੀ ਲਾਉਣਾ ਪੈਂਦਾ ਬਈ?
ਇਹਦਾ ਬਈ ਕਈ ਵਾਰੀ ਡੇਲੀ ਵੀ ਲਾਉਣਾ ਪੈਂਦਾ, ਜੇ ਕੋਰਾ ਪੈਂਦਾ ਆਪਾਂ ਨੂੰ ਡੇਲੀ ਪਤਲਾ ਪਤਲਾ ਲਾਉਣਾ ਪੈਂਦਾ।
ਅੱਛਾ।
ਤਾਂਹੀਓ ਅਸੀਂ ਆਹ ਨੱਕੇ ਬੰਦ ਕਰਿਆ, ਇੱਕ ਵਾਰ ਸੁੱਕੀ ਰੱਖੇ ਵੀ ਪਾਣੀ ਘੱਟ ਲੱਗੇ ਲੱਗੇ ਡੇਲੀ।
ਲੱਗੇ ਡੇਲੀ। ਫਿਰ ਇਹ ਵੱਟਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਬਈ, ਇੱਕ ਨੂੰ ਛੱਡ ਲਓ ਇੱਕ ਨੂੰ ਨਹੀਂ, ਹਨਾ?
ਹਾਂ, ਬਹੁਤ ਬਹੁਤ ਜ਼ਿਆਦਾ ਧਿਆਨ, ਹਾਂ ਧਿਆਨ ਨਾਲ ਪਾਣੀ ਲਾਉਣਾ ਪੈਂਦਾ ਬਈ।
ਧਿਆਨ ਨਾਲ ਪਾਣੀ ਲਾਉਣਾ ਪੈਂਦਾ, ਜਿਹੜੀ ਗੱਲ
ਅਤੇ ਦੂਜਾ ਇਹ 'ਤੇ ਜਿਹੜੇ ਵਾਇਰਸ ਵਾਲੇ ਟੈਕਨੀਕਲ ਉਹ ਆਪਾਂ ਨੂੰ ਵਰਤਣੇ ਪੈਂਦੇ ਆ।
ਉਹ ਵਰਤਣੇ ਪੈਂਦੇ ਆ। ਤੇ ਜਦੋਂ ਫਲਾਵਰਿੰਗ ਆਉਂਦੀ ਹੈ ਬਈ, ਉਦੋਂ ਕਿਹੜੀ ਆਪਾਂ ਨੂੰ ਨਿਗਾਹ ਰੱਖਣੀ ਪੈਂਦੀ, ਜਿਵੇਂ ਫਲਾਵਰਿੰਗ ਹੋਈ ਜਾਂਦੀ ਹੈ ਨਾਲ?
ਹਾਂ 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 ਜੀ।
ਹਾਂ, ਇਹਦੇ ਤੇ ਕੋਈ ਕਰਨੀ ਪੈਂਦੀ ਹੈ ਸਪੈਸ਼ਲ ਆਪਾਂ ਨੂੰ ਜੀ?
ਇਹਦੇ 'ਤੇ ਹਾਂ ਸਪੈਸ਼ਲ ਪੋਟਾਸ਼ ਅਤੇ ਫਾਸਫੋਰਸ ਵਾਲੇ ਟੈਕਨੀਕਲ ਜਿਹੜੇ ਆਪਾਂ ਨੂੰ ਫਲ ਵਾਸਤੇ, ਜਿਹੜੇ ਫਲ ਦਾ ਜਿਵੇਂ ਹੁਣ ਆਹ ਵਧੀਆ ਚਮਕ ਬਣਾਉਂਦੇ ਆ, ਜਿਵੇਂ ਹੁਣ ਨੋਬਲ ਦਾ ਕਿੰਗ ਆ, ਇਹ 'ਚ ਲਾਈਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਠੀਕ ਆ, ਲਾਈਨਿੰਗ ਹੈ ਜਿਹੜੀ
ਹਾਂ ਲਾਈਨਿੰਗ ਆ, ਜਿਵੇਂ ਜਿਵੇਂ ਵੱਡਾ ਹੋ ਜਾਊ ਇਹਦੀ ਲਾਈਨਾਂ ਖਤਮ ਹੋਈ ਜਾਣਗੀਆਂ, ਪਰ ਆਪਾਂ ਨੂੰ ਉਹ ਟੈਕਨੀਕਲ ਵਰਤਣੇ ਪੈਣਗੇ ਜਿਹੜੀ ਇਹਦੀ ਸੁੰਦਰਤਾ ਉਵੇਂ ਬਣਾਈ ਰੱਖੇ, ਬਣੀ ਰਹੇ, ਫੇਰ ਹੀ ਇਹ ਮਾਰਕੀਟ ਦੇ ਵਿੱਚ ਜਾ ਕੇ ਬਈ।
ਸੁੰਦਰਤਾ ਬਣੀ ਰਵੇ, ਚਮਕ ਬਣੀ ਰਵੇ, ਜਿਵੇਂ ਕਿੰਨੂ ਦੀ ਆਪਾਂ ਕਹਿ ਦਿੰਦੇ ਆ ਨਾ, ਗ੍ਰੇਡਿੰਗ ਕਰਦੇ ਆ, ਚਮਕ ਬਣੀ ਰਵੇ, ਜਾ ਕੇ ਸਹੀ ਰੇਟ ਲੱਗੂਗਾ, ਹਨਾ।
ਹਾਂ ਹਾਂ, ਫੇਰ ਹੀ ਇਹ ਮਾਰਕੀਟ ਦੇ ਵਿੱਚ ਇਹ ਜਾ ਕੇ ਸਹੀ ਵਿਕੂਗਾ। ਹੂੰ।
ਤੇ ਠੀਕ ਆ ਬਾਈ, ਬਾਕੀ ਜਿਹੜੀ ਇਹ ਹੈਗੀ ਆ ਟਿੰਡੇ ਦੀ ਖੇਤੀ, ਜੇ ਕਿਸੇ ਨੇ ਕਰਨੀ ਚਾਹੁੰਦਾ ਕਿਸਾਨ ਵੀਰ, ਪਰ ਥੋੜ੍ਹੇ ਤੋਂ ਸ਼ੁਰੂ ਕਰੋ ਹਨਾ ਪਹਿਲਾਂ।
ਥੋੜ੍ਹੇ ਪਹਿਲਾਂ ਬੰਦੇ ਨੂੰ ਨਾ ਕਿਸੇ ਤੋਂ ਪੁੱਛਣ ਦੀ ਬਜਾਏ ਆਪ ਨੂੰ ਤਜਰਬਾ ਹੋਣਾ ਚਾਹੀਦਾ
ਹਾਂ, ਇੱਕ ਹੋਰ ਗੱਲਾਂ ਬਾਈ, ਜਿਹੜੇ ਕਹਿ ਦਿੰਦੇ ਆ, ਕਮੈਂਟ ਕਰਦੇ ਹੁੰਦੇ ਆ, ਇੰਨਾ ਨਹੀਂ ਬਣਦਾ, ਫਲਾਨਾ ਨਹੀਂ ਬਣਦਾ, ਬਾਈ ਇਹ ਹੈਗੇ ਆਪਦੇ ਸਿਰ ਤੇ। ਹੁਣ ਜੇ ਇਹਨੂੰ ਲਾ ਕੇ ਤੇ ਉਹ ਕੋਠੀ 'ਚ ਸੁੱਤਾ ਰਵੇ ਤੇ ਉੱਥੋਂ ਉੱਠ ਕੇ ਹਰਰ ਕਰਦੇ ਇਕੱਲਾ, ਫੇਰ ਨਹੀਂ ਪੈਸੇ ਬਣਦੇ।
ਆਪਦੇ ਸਿਰ 'ਤੇ। ਹਾਂ ਨਹੀਂ, ਹੁਣ ਜਿਵੇਂ ਹੁਣ ਵਿਦਵਾਨ, ਬਹੁਤ ਵਿਦਵਾਨ ਆ ਬਈ, ਉਹ ਹੁਣ ਆਲੂ ਵਾਲੇ ਰੌਲਾ ਪਾਈ ਜਾਂਦੇ ਆ, ਅਸੀਂ ਤੁਹਾਡੇ ਕਹਿਣ 'ਤੇ ਆਲੂ ਲਾਏ ਸਾਡਾ ਰੇਟ ਘੱਟ ਗਿਆ।
ਰੇਟ ਘਟ ਗਿਆ।
ਕਿਸੇ ਦੇ ਕਹਿਣ 'ਤੇ ਨਾ ਲਾਓ ਬਈ, ਆਪਦਾ ਤੁਸੀਂ ਆਪ ਦੇਖੋ, ਤਜਰਬਾ ਰੱਖੋ, ਤੁਸੀਂ ਦੇਖੋ ਕਿਹੜੀ ਫਸਲ ਦਾ ਜ਼ਿਆਦਾ ਰੇਟ ਆਊਗਾ।
ਤਜਰਬਾ ਰੱਖੋ ਆਪਦੀ ਜ਼ਿੰਦਗੀ ਦਾ, ਕਦੋਂ ਕੀ ਆ। ਹੁਣ ਆਪਾਂ ਮੋਟੀ ਗੱਲ ਕਰੀਏ, ਜੇ ਗੋਭੀ ਲਾਈ ਤਾਂ ਸਾਰਿਆਂ ਨੇ ਸੀ, ਜਿਹੜੇ ਹੁਣ ਗੁਰਵਿੰਦਰ ਨੇ ਵੀ ਲਾਈ ਸੀ, ਜਿਹੜੇ ਪਹਿਲਾਂ ਲਾ ਗਏ, ਟਾਈਮ ਤੇ ਲਾ ਗਏ, ਟਾਈਮ ਤੇ ਤਿਆਰੀ ਕਰ ਗਏ, ਔਖ ਝੱਲ ਕੇ ਮੀਂਹਾਂ 'ਚ, ਜਿਹੜੇ ਮੀਂਹਾਂ ਦੇ ਵਿੱਚ ਵੀ ਤਰਪਾਲ ਫੜ ਕੇ ਥੱਲੇ ਬੈਠੇ ਸੀ, ਉਹ ਵੀ ਉਧਰ ਉਹ ਸ਼ੈੱਡ 'ਚ ਦਿਖਾ ਦਿਓ ਘੁਮਾ ਕੇ ਕੈਮਰਾ, ਉਹਦੇ ਥੱਲੇ ਗੁਰਵਿੰਦਰ ਮੀਂਹਾਂ ਦੇ ਵਿੱਚ ਦੋ ਵਾਰੀ ਤਾਂ ਖਰਾਬ ਹੋ ਗਈ ਪਨੀਰੀ, 3-4 ਲੱਖ ਰੁਪਈਏ ਦਾ ਖਰਾਬ ਵੀ ਹੋ ਗਿਆ ਸੀ ਬੀਜ ਦਾ, ਹਨਾ।
ਹਾਂ ਹਾਂ ਬਿਲਕੁਲ। ਹਾਂ ਹਾਂ, ਖਰਾਬ ਹੋ ਗਈ ਸੀ ਪਨੀਰੀ। ਹੂੰ
ਤੇ ਉਹ ਬਾਈ ਕਮਾਉਣਗੇ ਹੁਣ, ਕਣੀ ਗੁਰਵਿੰਦਰ, ਉਹ ਤਾਂ ਕਮਾਉਣਗੇ ਬਾਈ।
ਹੂੰ ਬਿਲਕੁਲ ਬਿਲਕੁਲ।
ਹੁਣ ਜਿਨ੍ਹਾਂ ਨੇ ਬਾਈ ਮਗਰੋਂ ਆ ਕੇ ਜਦੋਂ ਬਲਕ ਦੇ ਵਿੱਚ ਤਿਆਰ ਹੋ ਗਈ ਗੋਭੀ, ਤੇ ਉਦੋਂ ਬਾਈ ਜਿਹੜੀ ਤਿਆਰ ਹੋਈ ਫਿਰ ਰੇਟ ਤਾਂ ਘਟਣੀ ਹੈ।
ਹਾਂ,
ਜਦੋਂ ਕੋਈ ਵੀ ਚੀਜ਼ ਦੀ ਕੁਆਂਟੀਟੀ ਵੱਧ ਗਈ ਉਦੋਂ ਰੇਟ ਘਟੂਗਾ, ਜਦੋਂ ਕੁਆਂਟੀਟੀ ਘੱਟ ਆ ਬਾਈ, ਹਜੇ ਤਿਆਰੀ ਨਹੀਂ ਹੋਈ ਚੀਜ਼, ਮੰਗ ਜ਼ਿਆਦੇ ਆ, ਉਦੋਂ ਫਿਰ ਰੇਟ, ਹਾਂ ਇੱਕ ਬੰਦੇ ਕੋਲੇ ਆ ਉਦੋਂ ਬਾਈ ਟਾਈਮ ਆ।
ਰੇਟ ਤਾਂ ਘਟਣਾ ਹੀ ਘਟਣਾ, ਉਦੋਂ ਰੇਟ ਘਟਣਾ ਹੀ ਘਟਣਾ ਬਈ ਕਿਸੇ ਵੀ ਚੀਜ਼ ਦੀ। ਹਾਂ, ਲੈਣ ਵਾਲੇ 50 ਬਈ, ਦੇਣ ਵਾਲੇ ਕੋਲੇ ਇੱਕ ਬੰਦੇ ਕੋਲ ਹੀ ਹੈ।
ਅਸਲ 'ਚ ਕਦਰ ਹੀ ਉਦੋਂ ਪੈਂਦੀ ਆ ਜਦੋਂ 10 ਤੁਹਾਡੇ ਯਾਰ ਬੇਲੀ ਆ, ਉਦੋਂ ਨਹੀਂ ਪੈਣੀ।
ਕਦਰ ਹੀ ਉਦੋਂ ਪੈਂਦੀ ਹੈ। ਹੂੰ, ਨਹੀਂ ਪੈਣੀ, ਔਰ ਇਹੀ ਕੰਮ ਆਊਗਾ।
ਜਦੋਂ ਇੱਕ ਹੀ ਰਹਿ ਗਿਆ, ਅਗਲੇ ਨੂੰ ਪਤਾ ਵੀ ਇਹੀ ਕੰਮ ਆਊਗਾ ਤੇ ਇਹਦੇ ਕੋਲੇ ਚੀਜ਼ ਆ, ਉਦੋਂ ਕਦਰ ਪੈਣੀ ਆ, ਹਨਾ।
ਹੂੰ, ਉਦੋਂ ਕਦਰ ਪੈਣੀ ਹੈ।
ਤੇ ਬਾਕੀ ਬਈ ਠੀਕ ਆ, ਬਾਉਂਡਰੀ ਤੇ ਇੱਕ ਹੋਰ ਮੈਂ ਨਵੀਂ ਚੀਜ਼ ਦੇਖੀ ਜਿਹੜੀ ਇਹ ਗੇਂਦਾ ਲਾਇਆ ਬਾਈ ਨੇ ਸਾਰਾ, ਤੇ ਇਹਦੀ ਵਧੀਆ ਕਮਾਈ ਹੋ ਜਾਂਦੀ ਹੈ ਹਨਾ, ਨਾਲ ਤੋੜ ਕੇ
ਗੇਂਦਾ ਲਾਇਆ ਬਹੁਤ ਸੋਹਣੀ। ਹਾਂ ਬਈ, ਕਮਾਈ ਇਹਦੇ 'ਚ ਵਧੀਆ ਬਈ, ਖਰਚਾ ਪਾਣੀ ਜੇ ਹੁਣ ਮੇਰਾ ਜਿਹੜਾ ਮੈਂ ਕਿਰਾਇਆ ਦਿੰਦਾ ਟੈਂਪੂ 'ਤੇ ਲਿਜਾਨਾ ਬਈ ਆਪਦਾ ਆਹ ਟਿੰਡਾ, ਅਤੇ ਉਹਦਾ ਕਿਰਾਇਆ ਮੇਰਾ ਤਾਂ ਗੇਂਦਾ ਹੀ ਕੱਢ ਦਿੰਦਾ।
ਜਾਣ ਆਉਣ ਦਾ ਹੀ ਲਾ ਲਓ। ਹਾਂ ਹਾਂ ਉਹਦਾ ਕਿਰਾਇਆ ਗੇਂਦਾ ਕੱਢ ਦਿੰਦਾ। ਤੁਸੀਂ ਗੁਲਾਬ ਵੀ ਲਾ ਸਕਦੇ ਆ, ਗੁਲਾਬ ਵੀ 700-800 ਦਾ ਬਾਉਂਡਰੀ ਤੇ ਹੋ ਜਾਂਦਾ, ਤੜਕੇ ਤੋੜ ਕੇ ਲੈ ਜਾਂਦਾ ਤੁਸੀਂ।
ਹਾਂ ਹਾਂ, ਪਿਛਲੀ ਵਾਰ ਅਸੀਂ ਗੁਲਦੌਦੀ ਲਾਈ ਸੀਗੀ।
ਠੀਕ ਹੈ, ਉਹ ਵੀ ਵਧੀਆ ਸੀ, ਵਿਕਰੀ ਘੱਟ ਆ।
ਹਾਂ, ਉਹਦਾ ਪਰ ਉਹਦੀ ਥੋੜ੍ਹੀ ਜਿਹੀ ਵਿਕਰੀ ਘੱਟ ਹੈ, ਗੇਂਦੇ ਦੀ ਵਿਕਰੀ ਜ਼ਿਆਦਾ ਹੈ, ਗੇਂਦੇ ਦੀ ਵਿਕਰੀ ਜ਼ਿਆਦਾ ਹੈ।
ਗੇਂਦਾ ਤਾਂ ਖੜਦਾ ਹੀ ਨਹੀਂ ਨਾ, ਕਿਉਂਕਿ ਪੂਜਾ ਪਾਠ ਵੀ ਹੋਣਾ ਤੜਕੇ ਹਨਾ, ਜਾਂ ਕੋਈ ਸ਼ਿੰਗਾਰ ਵਾਸਤੇ, ਗੱਡੀਆਂ ਵਾਸਤੇ, ਕੋਈ ਹੋਰ, ਹਰ ਥਾਂ ਗੇਂਦਾ ਜਾਂਦਾ ਗਾ।
ਹਾਂ, ਹਰ ਥਾਂ ਗੇਂਦਾ ਚੱਲਦਾ।
ਤੇ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।